ਨਾਹੀਂ ਮਨਦੀਪ ਸਿੰਘ ਜੀ ਪਿੰਡ ਆ ਜੀ ਮੇਰਾ ਦਿਲਵੇੜਾ ਸਾਡੇ ਪਿੰਡ ਜੀ ਦੀ ਮੇਨ ਸਮੱਸਿਆ ਸਾਡੇ ਪਿੰਡ ਦੋ ਸਕੂਲ ਆ ਜੀ ਸਰਕਾਰੀ ਮਿਡਲ ਸਕੂਲ ਵੀ ਆ ਤੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਆ ਸਾਡੀ ਜਿਹੜੀ ਸਮੱਸਿਆ ਆ ਰਹੀ ਏ ਤੇ ਟੀਚਰਾਂ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ ਇਸੇ ਕਰਕੇ ਜੀ ਬੱਚੇ ਵੀ ਘਟਦੇ ਯਾਰ ਲੋਕ ਹਟਾਰੇ ਜਾਂ ਬੱਚੇ ਨੇ ਤੂੰ ਤੇ ਟੀਚਰੇ ਨਹੀਂ ਹੈ ਇਸੇ ਸਾਡੇ ਪਿਛਲੇ 3 ਸਾਲਾਂ ਤੋਂ ਜੀ ਪੰਜਾਬੀ ਅਧਿਆਪਕ ਵੀ ਨਹੀਂ ਹੈ ਜੀ ਕਿਹੜੇ ਸਕੂਲ ਤਾਂ ਮਿਡਲ ਸਕੂਲ ਆ ਜੀ ਮਿਡਲ ਸਕੂਲ ਦੇ 3 ਸਾਲਾਂ ਤੋਂ ਜਿਆਦਾ ਦਿੱਕੀ ਹੁਣ ਲਗਭਗ ਇੱਕ ਹੀ ਮੈਡਮ ਰਹੀ ਜੀ ਫਟਕੜਾੜ ਬੱਚੇ ਹੈਗੇ ਤੇ ਕਿ ਪੀ ਕਿ ਨਕਲਾਸਾ ਇੱਕ ਮੈਡਮ ਕੋਲ ਕੀ ਮੈ ਉਹ ਹੈਂਡਲ ਕਰੂਗੀ ਤੁਹਾਨੂੰ ਇਹ ਸਭ ਪਤਾ ਹੀ ਹੈ ਸਰਕਾਰ ਦਾ ਸਕੂਲਾਂ ਐਨਐਐਐਮਐਫ ਐਮੀਨਸ ਬਣਾ ਰਹੀ ਹੈ ਬੋਰਡਾਂ ਤੇ ਲਿਖੀ ਜਾਂਦੇ ਜੀ ਬੋਰਡ ਰੋਜ਼ ਤਮਕਾ ਜੀ ਨੇ ਕੰਦਾ ਚਮਕਾ ਜੀ ਨੇ ਜੀ ਕੈਮਰੇ ਲੱਗ ਗਏ ਜੀ ਆ ਲੱਗ ਗਏ ਜੀ ਪਰ ਜਿਹੜੀ ਮੇਨ ਚੀਜ਼ ਚਾਹੀਦੀ ਹੈ ਟੀਚਰ ਚਾਹੀਦੇ ਟੀਚਰ ਤਾਂ ਹੈ ਨਹੀਂ ਇਹ ਬੋਰਡਾਂ ਤੇ ਜੋ ਵਗ ਪੜਕੇ ਆ ਤਾਂ ਵੀ ਆਪਣੇ ਆਪ ਆ ਕੇ ਸਿੱਖ ਸਕਣ ਸਿੱਖਣ ਸਕਦੇ ਨਾ ਕੁਝ ਫੈਸਲਾ ਜਿਹੜੀ ਮੇਨ ਸਮੱਸਿਆ ਵਾਲੀ ਨੂੰ ਸਰਕਾਰ ਨੇ ਧਿਆਨ ਦਿੱਤਾ ਪਰ ਵਰਤਿਆਂ ਬਥੇਰੀ ਕਰੀ ਪਰ ਦਸਦੇ ਖੜੇ ਪਰਤੀਆਂ ਹੋ ਰਹੀਆਂ ਇੱਥੇ ਕੋਈ ਟੀਚਰ ਨਹੀਂ ਆਈ 3 ਸਾਲਾਂ ਤੋਂ ਕੋਈ ਲੈ ਕੇ ਟੀਚਰ ਸਾਹਿਬਾਨ ਨੂੰ ਪੁੱਛ ਲੋ ਪੰਜਾਬੀ ਟੀਚਰ ਵੀ ਨਹੀਂ ਸਮਾਜਿਕ ਦਾ ਟੀਚਰ ਵੀ ਨਹੀਂ ਇੱਥੇ ਨਾ ਕੋਈ ਸ੍ਰੀਕਿ ਖੇ ਦਾ ਕੋਈ ਖੇਡਾ ప్రతి ਬੱਚਿਆਂ ਨੂੰ ਕੋਈ ਖੜਾ ਹਸ ਕੇ ਇਸ ਤਰ੍ਹਾਂ ਦਾ ਕੋਈ ਵੀ ਟੀਚਰ ਨਹੀਂ ਹੈ ਇੱਥੇ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਅਸੀਂ ਸਰਕਾਰ ਤੋਂ ਉਹੀ ਮੰਗ ਕਰਦੇ ਜੱਤੋਂ ਜ਼ਿਆਦਾ ਸਾਡੇ ਸਕੂਲ ਦੇ ਵਿੱਚ ਟੀਚਰਾਂ ਦੀ ਜਿਹੜੀ ਆ ਹੈ ਭੇਜਿਆ ਜਾਣਾ ਤਾਂ ਕਿ ਜਿਹੜੇ ਬੱਚੇ ਹੁਣ ਇਧਰੋਂ ਛੱਟ ਕੇ ਦੂਜੇ ਸਕੂਲਾਂ ਕਿਨ ਜਾ ਰਹੇ ਆ ਇਹਨਾਂ ਨੂੰ ਸਕੂਲਾਂ ਨੂੰ ਬਚਾਇਆ ਜਾਇਜ਼ ਨਹੀਂ ਸਕੇ ਇਹ ਸਾਡੀ ਮੇਨ ਸਮੱਸਿਆ ਜੀ ਅਮੇਜ਼ਿੰਗ ਆਈ ਪਿੰਡ ਦੇ ਜਲੇ ਵੇੜਾ ਆਈ ਕੀ ਸਮੱਸਿਆ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਮਾਸਟਰ ਨਹੀਂ ਹੈ ਜੀ ਪੰਜਾਬੀ ਦਾ ਮਾਸਟਰ ਤਾਂ 3 ਸਾਲ ਤੋਂ ਨਹੀਂ ਹੈ ਹੈਗਾ ਇਸ ਕਰਕੇ ਇਸ ਸਮੱਸਿਆ ਨੂੰ ਜਲਦੀ ਤੇ ਜਲਦੀ ਹੱਲ ਕਰਾਇਆ ਜਾਵੇ ਮਾਸਟਰ ਸਾਡੀ ਪੰਜਾਬ ਸਰਕਾਰ ਉੱਤੇ ਬੇਇੱਜ਼ਤੀ ਹੈ ਵੀ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਵਾਸਤੇ ਟੀਚਰ ਜ਼ਰੂਰ ਭੇਜੇ ਸਰਕਾਰ ਟੀਚਰ ਦਾ ਲਾ ਨਹੀਂ ਰਹੀ ਜੀ ਟੀਚਰਾਂ ਨਾਲ ਸਕੂਲ ਚੱਲੂਗਾ ਜੀ ਮੇਰੇ ਟੀਚਰਾਂ ਦੇ ਸਕੂਲ ਕਿਵੇਂ ਚੱਲੂਗਾ ਜੀ ਅੱਜ ਅੱਜ ਇਸ ਜਿਹੜੇ ਸਕੂਲ ਦੇ ਵਿੱਚ ਅੱਜ ਆਪਾਂ ਆਏ ਆ ਇਹ ਸ਼ਹੀਦ ਲਲਿਤ ਕੁਮਾਰ ਜਿਹੜੇ ਦੇਸ਼ ਦੇ ਲਈ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਫੌਜ ਦੇ ਵਿੱਚ ਸੀ ਉਹਨਾਂ ਦੀ ਯਾਦ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਹਨੂੰ ਜਿਹੜਾ ਹੈਗਾ ਮਿਡਲ ਸਕੂਲ ਦਾ ਨਾਮ ਦਿੱਤਾ ਸੀ ਔਰ ਇਸ ਮਿਡਲ ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਹੋਇਆ ਕਰਦੇ ਸੀ ਪਰ ਅੱਜ ਤਰਾਸਦੀ ਇਹ ਹੋਈ ਪਈ ਆ ਕਿ ਇਹ ਜਿਹੜੀ ਮੌਜੂਦਾ ਸਰਕਾਰ ਹੈਗੀ ਆ ਇਹ ਜਿੰਨਾ ਸਰਕਾਰੀ ਤੰਤਰ ਹੈਗਾ ਉਹਨੂੰ ਟਾਉਣ ਤੋਂ ਲੱਗੀ ਵੀ ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਹਿੰਦੇ ਆ ਜੀ ਅਸੀਂ ਐਮੀਨੈਂਸ ਸਕੂਲ ਬਣਾ ਰਹੇ ਆ ਇੱਕ ਪਾਸੇ ਐਮੀਨੈਂਸ ਸਕੂਲ ਬਣਾਉਣ ਦੀ ਗੱਲ ਕਰ ਰਹੇ ਆ ਦੂਜੇ ਪਾਸੇ ਜਿਹੜੇ ਪੁਰਾਣੇ ਸਕੂਲ ਹੈਗੇ ਆ ਜਿਹੜੇ ਧਰ ਹੋਰ ਹੈਗੇ ਆ ਸਾਡੇ ਉਹ ਬੁਰੇ ਤਰੀਕੇ ਦੇ ਨਾਲ ਟਾ ਰਹੇ ਆ ਇਹ ਸਕੂਲ ਦੀ ਮੈਂ ਜੋ ਤੁਹਾਨੂੰ ਦੱਸਾਂ ਕਿ ਇਹ ਪੰਜਾਬ ਦੀ ਸਰਕਾਰ ਥਾਂ-ਥਾਂ ਦੇ ਉੱਤੇ ਬੋਰਡ ਲਾ ਦੇ ਉਹਦਾ ਅੜੀ ਸੱਸਾ ਫਪੇ ਪਰ ਬਿੰਦੀ ਤੱਕ ਲੋਕੋ ਲਾਇਦੇ ਆ ਤੁਸੀਂ ਦੇਖੋਗੇ ਕਿ ਤਿੰਨ ਸਾਲ ਤੋਂ ਇਸ ਸਕੂਲ ਦੇ ਵਿੱਚ ਪੰਜਾਬੀ ਦੇ ਟੀਚਰ ਹੈ ਨਹੀਂ ਔਰ ਬੱਚੇ ਕੀ ਕਰਨਗੇ ਇਹ ਗਰੀਬ ਘਰਾਂ ਦੇ ਬੱਚੇ ਔਰ ਜਿਹੜੇ ਵਿਚਾਰੇ ਮਜਬੂਰੀ ਨੂੰ ਬੈਠੇ ਆ ਔਰ ਜਿੰਨੇ ਮਿਡਲ ਸਕੂਲ ਹੈਗੇ ਆ ਉਹਨਾਂ ਦੇ ਵਿੱਚ ਪੀਟੀਆਈ ਜਿਹੜੇ ਹੈਗੇ ਆ ਉਹਨਾਂ ਦੀ ਪੋਸਟ ਐਵੈਲੂਏਸ਼ਨ ਇਹਨਾਂ ਨੇ ਕਰਤੀ ਮੈਂ ਹੈਰਾਨ ਇਸ ਗੱਲ ਤੇ ਹਾਂ ਕਿ ਖੜੇ ਹੋ ਕੇ ਕਹਿੰਦੇ ਅਸੀਂ 올림픽 ਦੇ ਵਿੱਚ ਇੰਨਾ ਕੁਝ ਕਰਾਂਗੇ ਇਹ ਕਰਾਂਗੇ ਉਹ ਕਰਾਂਗੇ 올림픽 ਦੇ ਵਿੱਚ ਸਵਾਗ ਕਰਾਂਗੇ ਤੁਹਾਡੇ ਕੋ ਕੋਈ ਨਹੀਂ ਤਾਂ ਜਦੋਂ ਤੁਸੀਂ ਪੀਟੀ ਫਿਜ਼ੀਕਲ ਐਜੂਕੇਸ਼ਨ ਵੀ ਮਤਲਬ ਟੀਚਰੇ ਖਤਮ ਕਰਤੇ ਤੇ ਤੁਸੀਂ ਕੀ ਮਤਲਬ ਸੋਚਦੇ ਹੈਗੇ ਕਿ ਇੱਥੇ ਜਿਹੜਾ ਹੈਗਾ ਇਹ ਬਹੁਤ ਵੱਡਾ ਜਿਹੜਾ ਹੈਗਾ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬੁਰਤ ਫਿਰ ਅਗਲੀ ਗੱਲ ਇਹ ਹੈਗੀ ਆ ਕਿ ਹੁਣ ਆ ਆਪਾਂ ਜੇ ਥਾਂ ਦੇ ਉੱਤੇ ਖੜੇ ਆ ਤੁਸੀਂ ਇਹ ਦੇਖੋ ਕਿ ਸੀਨੀਅਰ ਸੈਕੰਡਰੀ ਸਕੂਲ ਹੈ ਜਿਹੜਾ ਇਸ ਤੋਂ ਜਾ ਕੇ ਗਵਿੰਦਗੜ੍ਹ ਦੇ ਵਿੱਚ ਹੈਗਾ ਇਧਰ ਪਾਸੇ ਜਾ ਕੇ ਪੰਜੋਲੀ ਪੰਜੋ ਪੰਜੋਲੀ ਪੰਜੋਲੀ ਵਗੈਰਾ ਦੇ ਵਿੱਚ ਹੈਗਾ ਤੇ ਜਿਹੜੀ ਪੰਜੋਲਾ ਦੇ ਵਿੱਚ ਹੈਗਾ ਮਤਲਬ ਬੁਰੇ ਤਰੀਕੇ ਦੇ ਨਾਲ ਐਜੂਕੇਸ਼ਨ ਦਾ ਕਾਣ ਕਰਿਆ ਜਾ ਰਿਹਾ ਹੈ ਔਰ ਇਹ ਤੁਹਾਡੇ ਸਾਹਮਣੇ ਹੈ ਕਿ ਇਹ ਸਕੂਲ ਦੇ ਵਿੱਚ ਪਹਿਲਾਂ 64 ਬੱਚੇ ਸੀ ਉਸ ਤੋਂ ਬਾਅਦ ਜਿਹੜੇ ਹੈਗੇ ਹਨ ਤਕਰੀਬਨ ਪੰਜਾਬ ਦੀ ਲਾਈਨ ਦੇ ਵਿੱਚ ਰਹੇਗੇ ਫਿਰ 40 ਦੀ ਵਿੱਚਰ ਅੱਜ 28 ਬੱਚੇ ਐ ਇਸ ਮਿਡਲ ਸਕੂਲ ਦੇ ਵਿੱਚ ਤਿੰਨ ਕਲਾਸਾਂ ਦੇ ਵਿੱਚ ਔਰ ਤੀਜੀ ਗੱਲ ਜਿਹੜੀ ਮੇਨ ਇੱਥੇ ਜਿਹੜੀ ਹੈਗੀ ਆ ਉਹ ਹੈਗੀ ਆ ਕਿ ਇਸ ਜ਼ਿਲ੍ਹੇ ਦੇ ਵਿੱਚ ਫਟੇਗੜ ਸਾਹਿਬ ਦੇ ਵਿੱਚ ਤਕਰੀਬਨ 20-22 ਸਕੂਲ ਇਹ ਹਜੇ ਹੈਗੇ ਜਿਹੜੇ ਬਲੈਕਲਿਸਟ ਹੋ ਚੁੱਕੇ ਆ ਜਿਨ੍ਹਾਂ ਦੇ ਵਿੱਚ ਕਿਸੇ 'ਚ 9 ਕਿਸੇ 'ਚ 10 ਕਿਸੇ 'ਚ 11 ਬੱਚੇ ਆਗੇ ਆ ਜਿਨ੍ਹਾਂ ਨੂੰ ਸ਼ਿਫਟ ਕਰਨ ਦੀ ਜਿਹੜੀ ਹੈਗੀ ਸਰਕਾਰ ਤਿਆਰੀ ਕਰ ਰਹੀ ਆ ਔਰ ਜਿਹੜੀਆਂ ਗੱਲਾਂ ਕਰਦੇ ਸੀ ਨਾ ਵੀ ਪ੍ਰਾਈਵੇਟੇਸ਼ਨ ਨੂੰ ਰੋਕਾਂਗੇ ਪ੍ਰਾਈਵੇਟੇਸ਼ਨ ਰੋਕੀ ਨਹੀਂ ਹੈਗੀ ਪ੍ਰਾਈਵੇਟ ਸਕੂਲ ਦੇ ਵਿੱਚ 15-1500 ਤੋਂ 2-2000 3-3000 ਦੀ ਗਿਣਤੀ ਹੈਗੀ ਆ ਆ ਸਾਡੇ ਸਕੂਲ ਦੇ ਵਿੱਚ ਗਰੀਬਾਂ ਦੇ ਬੱਚੇ ਮਜਬੂਰੀ ਵਾਸ ਜਿਹੜੇ ਹੈਗੇ ਆ ਇੱਥੇ ਬੈਠੇ ਆ ਔਰ ਸਕੂਲ ਦਾ ਇਨਫਰਾਸਟ੍ਰਕਚਰ ਹੈਗਾ ਗਰਾਊਂਡ ਹੈਗਾ ਪਰ ਆ ਗਰਾਊਂਡ ਦੀ ਹਾਲਤ ਇਹ ਹੈਗੀ ਆ ਤੁਸੀਂ ਤੁਹਾਡੇ ਸਾਹਮਣੇ ਆ ਕਿ ਇੱਥੇ ਜਿਹੜਾ ਹੈਗਾ ਲੋਕਾਂ ਨੇ ਆਪਣੇ ਟੈਂਟ ਸੁੱਕਣੇ ਪਾਏ ਦੇ ਆ ਇਹ ਇਹ ਸਕੂਲ ਦਾ ਜਿਹੜਾ ਹੈਗਾ ਡਿਸਪਲਿਨ ਅੱਜ ਮੇਰਾ ਨਾਮ ਸੁਖੀ ਕੁਮਾਰ ਆ ਮੈਂ ਇੱਥੇ ਸਾਇੰਸ ਟੀਚਰ ਆ ਤੇ ਸਕੂਲ ਦਾ ਇੰਚਾਰਜ ਆ ਤੇ ਸਾਡੇ ਲੰਬੇ ਸਮੇਂ ਤੋਂ ਪੰਜਾਬੀ ਦੀ ਪੋਸਟ ਖਾਲੀ ਇੱਕ ਸਮਾਜਿਕ ਸਿੱਖਿਆ ਜੋ ਇੰਗਲਿਸ਼ ਵੀ ਨਾਲ ਤਾਂ ਅੰਦਰ ਦੋ ਪੋਸਟਾਂ ਖਾਲੀ ਨੇ ਇਹਦੇ ਬਾਰੇ ਲਿਖ ਕੇ ਭੇਜਿਆ ਤੁਸੀਂ ਇਹਦੇ ਬਾਰੇ ਅਸੀਂ ਲਿਖ ਕੇ ਭੇਜਿਆ ਮੈਕਬਨ ਹੁੰਦਾ ਹੈ ਰਿਕੁਐਸਟ ਕੀਤੀ ਹੋਈ ਆ ਤਾਂ ਜਿਲ੍ਹਾ ਸਿੱਖਿਆ ਅਫਸਰ ਨੇ ਵੀ ਕਿਹਾ ਵੀ ਜਦੋਂ ਵੀ ਕੋਈ ਵਧਿਆ ਹੁੰਦਾ ਹੈ ਜਾਂ ਕੋਈ ਟੀਚਰ ਦਾ ਘਾਟਾ ਆਉਂਦਾ ਹੈ ਅਸੀਂ ਲਿਖ ਕੇ ਦਿੰਦਾ ਹਾਂ ਕਿੰਨੇ ਸਾਲਾਂ ਤੋਂ ਕਮਜਾ ਸਾਡੇ ਬੱਚਿਆਂ ਦੀ ਗਿਣਤੀ ਵੀ ਵੈਸੇ ਘਾਟਾ 28 ਆ ਪਰ ਟੀਚਰਜ਼ ਦੀ ਘਾਟਾ ਚਾਹੇ 40 ਬੱਚਿਆਂ ਦਾ ਚਾਹੇ 4 ਬੱਚਿਆਂ ਦਾ ਟੀਚਰ ਤਾਂ ਅਵੇਲੇਬਲ ਹੋਣਾ ਹੀ ਚਾਹੀਦਾ ਕਿੰਨੇ ਸਮੇਂ ਤੋਂ ਖਾਲੀ ਬਿਚੇ 2 ਸਾਲ 20 ਸਾਲ 15 ਸਾਲ ਤੋਂ ਖਾਲੀ 3 ਸਾਲ ਤੋਂ ਵੀ ਨਹੀਂ ਕੋਸ਼ਿਸ਼ ਕਰਨ 3 ਸਾਲ ਤੋਂ ਪੰਜਾਬੀ ਦੀ